ਨਾਵਲ-ਰਾਤ ਬਾਕੀ ਹੈ, ਲੇਖਕ-ਜਸਵੰਤ ਸਿੰਘ ਕੰਵਲ, ਭਾਗ ਪੰਜਵਾਂ। 3-4 ਮਹੀਨੇ ਬੀਤ ਗਏ, ਪਰ ਚਰਨ ਨੇ ਨੌਕਰੀ ਦੀ ਖਾਤਰ ਜਗੀਰਦਾਰ ਦਾ ਪਿੱਛਾ ਨਾ ਛੱਡਿਆ। ਉਹ ਵੀ ਟਾਲ-ਮਟੋਲ ਵਿੱਚ ਦਿਨ ਲੰਘਾਈ ਜਾ ਰਿਹਾ ਸੀ। ਚਰਨ ਨੂੰ ਜਗੀਰਦਾਰਾਂ ਦੇ ਥੋੜ੍ਹਾ ਨੇੜੇ ਰਹਿਣ ਕਰਕੇ ਪੱਕੀ ਆਸ ਬੱਝ ਚੁੱਕੀ ਸੀ ਕਿ ਨਰਿੰਦਰਪਾਲ ਦੀ ਪਹੁੰਚ ਰਾਜ ਪ੍ਰਮੁੱਖ ਤੱਕ ਵੀ। ਇਹ ਜੋ ਚਾਹੇ ਕਰਵਾ ਸਕਦਾ ਹੈ। ਅਸਲ ਵਿੱਚ ਜਗੀਰਦਾਰ ਆਪਣੇ ਲੜਕੇ ਨੂੰ ਅਫ਼ਸਰ ਭਰਤੀ ਕਰਵਾਉਣਾ ਚਾਹੁੰਦਾ ਸੀ, ਪਰ ਉਹ ਅਜਿਹਾ ਉਲੱਥ ਨਿਕਲਿਆ ਕਿ ਉਸ ਦੀਆਂ ਆਸਾਂ ਦਾ ਕਿਰਾਟਾ ਕਰਕੇ ਰੱਖ ਦਿੱਤਾ। ਚਰਨ ਦੀ ਹੁਸ਼ਿਆਰੀ ਅਤੇ ਚੁਸਤੀ ਤੱਕ ਕੇ ਉਹ ਦਿਲ ਵਿੱਚ ਕੁੜ੍ਹਦਾ ਕਿ ਗਰੀਬਾਂ ਦੇ ਮੁੰਡੇ ਕਿੰਨੇ ਤਿੱਖੇ ਅਤੇ ਮਿਹਨਤੀ ਹੁੰਦੇ ਹਨ। ਚਰਨ ਆਪਣੇ ਕੰਮ ਦਾ ਪਤਾ ਕਰਨ ਜਗੀਰਦਾਰ ਕੋਲ ਆਇਆ ਹੀ ਸੀ ਕਿ ਜੋਗਿੰਦਰਪਾਲ ਹਵੇਲੀ ਵਿੱਚੋਂ ਜੀਪ ਕੱਢੀ ਆਉਂਦਾ ਮਿਲ ਪਿਆ। ਉਸ ਅਲਾਹਣੀ ਜੀਪ 'ਤੇ ਚਰਨ ਨੂੰ ਵੀ ਖਿੱਚ ਕੇ ਬਹਾ ਲਿਆ। ਜਿਨ੍ਹਾਂ ਦਿਨਾਂ ਵਿੱਚ ਚਰਨ ਦਸਵੀਂ ਦਾ ਇਮਤਿਹਾਨ ਦੇ ਰਿਹਾ ਸੀ, ਉਹਨਾਂ ਦਿਨਾਂ ਵਿੱਚ ਪਾਲ ਨੇ ਜੀਪ ਸਿੱਖ ਲਈ ਸੀ। ਹੁਣ ਉਹ ਚੰਗਾ ਡਰਾਈਵਰ ਬਣ ਗਿਆ ਸੀ ਅਤੇ ਕਦੇ-ਕਦਾਈਂ ਆਪਣੀ ਦੂਜੀ ਵਧੀਆ ਕਾਰ ਵੀ ਸ਼ਹਿਰ ਲੈ ਜਾਂਦਾ। ਜੀਪ ਵਿੱਚ ਉਹਨਾਂ ਦੋਵਾਂ ਤੋਂ ਬਿਨਾਂ ਇੱਕ ਹੋਰ ਸ਼ਿਕਾਰੀ ਅਤੇ ਇੱਕ ਜੋੜਾ ਕੁੱਤਿਆਂ ਦਾ ਸੀ। ਦੋ ਦੁਨਾਲੀਆਂ ਬੰਦੂਕਾਂ, ਰਾਉਂਡਾਂ ਵਾਲਾ ਝੋਲਾ, ਰੋਟੀ ਵਾਲਾ ਡੱਬਾ ਤੇ ਦੂਰਬੀਨ ਆਦਿ ਜ਼ਰੂਰੀ ਸਾਮਾਨ ਉਹਨਾਂ ਕੋਲ ਸੀ। ਬੀੜ ਵਿੱਚ ਸ਼ਿਕਾਰ ਖੇਡਣ ਦੀ ਥਾਂ ਅੱਜ ਪਾਲ ਨੇ ਬਾਰਿਸ਼ ਹੋਣ ਕਰਕੇ ਰੇਤਲੀ ਜੂਹ ਠੀਕ ਸਮਝੀ, ਕਿਉਂਕਿ ਫਿੱਸੜ ਧਰਤੀ ਵਿੱਚ ਭਿੱਜਦੇ ਮਰਗ ਪੱਟਾਂ ਤੱਕ ਖੁੱਭ ਜਾਂਦੇ। ਕੁੱਤੇ ਉਹਨਾਂ ਨੂੰ ਸੁਖਾਲੇ ਫੜ ਲੈਂਦੇ। ਇੱਕ ਉੱਚੀ ਥਾਂ 'ਤੇ ਜੀਪ ਰੋਕ ਕੇ ਪਾਲ ਨੇ ਦੂਰਬੀਨ ਨਾਲ ਚੁਫੇਰੇ ਤੱਕਿਆ। ਚਰੀਆਂ ਅਤੇ ਬਾਜਰਿਆਂ ਵਿੱਚ ਕੁਝ ਨਹੀਂ ਸੀ ਦਿਸਦਾ। ਬੰਜਰਾਂ ਵਿੱਚ ਕਿਤੇ-ਕਿਤੇ ਡੰਗਰ ਚਰ ਰਹੇ ਸਨ ਤੇ ਪਾਲੀ ਸਿਰਾਂ 'ਤੇ ਚਾਦਰਾਂ ਓੜ੍ਹੀ ਭਾਦੋਂ ਦੀ ਤਿੱਖੀ ਦੁਪਹਿਰ ਤੋਂ ਬਚਦੇ ਪਸ਼ੂਆਂ ਦੇ ਮੋੜੇ ਲਾ ਰਹੇ ਸਨ। ਪਾਲ ਨੇ ਜੀਪ ਮਾਲ ਵਾਲੇ ਪਾਲੀਆਂ ਕੋਲ ਤੋਰ ਦਿੱਤੀ। ਪਾਲੀਆਂ ਤੋਂ ਹਿਰਨਾਂ ਦੀ ਡਾਰ ਦੀ ਪੁੱਛ ਕੀਤੀ। ਉਹਨਾਂ ਨੇੜੇ ਹੀ ਡਾਰ ਦਾ ਖੁਰਾ ਵਿਖਾ ਦਿੱਤਾ। ਸ਼ਿਕਾਰੀਆਂ ਜੀਪ ਖੁਰੇ ਪਿੱਛੇ ਲਾ ਦਿੱਤੀ। ਜਿੱਥੋਂ ਦੀ ਜੀਪ ਲੰਘ ਰਹੀ ਸੀ, ਸਾਉਣੀ ਦੀ ਫ਼ਸਲ ਦਾ ਨਾਸ ਪੁੱਟੀ ਜਾਂਦੀ। ਕੁਝ ਦੂਰ ਆ ਕੇ ਜੀਪ ਨੇ ਤੁਰਨੋਂ ਨਾਂਹ ਕਰ ਦਿੱਤੀ। ਅੱਗੇ ਜੀਪ ਵੱਟਾਂ ਬੰਨੇ ਭੰਨਦੀ ਤੁਰੀ ਆਈ ਸੀ, ਪਰ ਹੁਣ ਜ਼ਮੀਨ ਵਧੇਰੇ ਫਿੱਸੜ ਆ ਗਈ ਸੀ। ਦੂਰ ਮਾਲ ਚਾਰਦੇ ਇੱਕ ਮੁੰਡੇ ਨੂੰ ਆਵਾਜ਼ਾਂ ਮਾਰ ਕੇ ਉਹਨਾਂ ਆਪਣੇ ਕੋਲ ਸੱਦਿਆ। ਉਹ ਸਾਰੇ ਜੀਪ ਤੋਂ ਕੁੱਤਿਆਂ ਸਮੇਤ ਲਹਿ ਖਲੋਤੇ। ਪਾਲ ਨੇ ਮਾਲ ਵਾਲੇ ਮੁੰਡੇ ਨੂੰ ਕਿਹਾ, "ਓਏ, ਸਾਡੀ ਜੀਪ ਕੋਲ ਰਹੀਂ, ਜਿੰਨਾ ਚਿਰ ਅਸੀਂ ਆ ਨਹੀਂ ਜਾਈਏ।"
ਜੀ ਮੇਰਾ ਮਾਲ ਨਿਸੰਗ ਖੁੱਲ੍ਹਾ ਚਰੀ ਜਾਣ ਦੇ, ਪੈਲੀਆਂ 'ਚ ਕੋਈ ਪਰਵਾਹ ਨਹੀਂ।" ਪਾਲ ਦਾ ਚੌੜਾ ਅਤੇ ਰੋਅਬ ਵਾਲਾ ਮੂੰਹ ਤੱਕ ਕੇ ਮੁੰਡੇ ਨੂੰ ਤਸੱਲੀ ਹੋ ਗਈ ਕਿ ਕਿਸੇ ਮੁਜ਼ਾਰੇ ਦੀ ਪੈਲੀ ਉੱਜੜ ਜਾਣ 'ਤੇ ਵੀ ਉਹ ਉਸ ਨੂੰ ਕੁਝ ਨਾ ਆਖ ਸਕੇਗਾ। ਪਾਲ ਆਪਣੀ ਪਾਰਟੀ ਨਾਲ ਖੁਰੇ ਪਿੱਛੇ ਤੁਰਿਆ ਗਿਆ। ਚਰਨ ਨੇ ਦੂਰੋਂ ਕਿਸੇ ਪਸ਼ੂ ਦੇ ਗਲ ਪਈ ਜੰਘੀ ਦੀ ਮਿੱਠੀ-ਮਿੱਠੀ ਆਵਾਜ਼ ਸੁਣੀ। ਉਹ ਸਾਰੇ ਮੁੜ੍ਹਕੇ ਨਾਲ ਚੋ ਰਹੇ ਸਨ। ਜਦੋਂ ਉਹ ਮਾਲ ਦੇ ਕੋਲ ਦੀ ਲੰਘੇ, ਤਦ ਉਹਨਾਂ ਬਾਜ਼ੀਗਰ ਮੁੰਡੇ ਨੂੰ ਇੱਕ ਸੰਘਣੇ ਵਣ ਹੇਠਾਂ ਬੈਠਿਆਂ ਤੱਕਿਆ। ਉਸ ਦਾ ਬੱਕਰੀਆਂ ਦਾ ਇੱਜੜ ਇੱਕ ਛੋਟੇ ਜਿਹੇ ਮਹਿਰੇ ਵਿੱਚ ਚਰ ਰਿਹਾ ਸੀ। ਬੱਕਰੀਆਂ ਝਾੜੀਆਂ 'ਤੇ ਪੱਤੇ ਸੂਤ ਰਹੀਆਂ ਸਨ। ਬਾਜ਼ੀਗਰ ਮੁੰਡੇ ਨੇ ਬਾਲੋ ਦੀ ਮਿੱਠੀ ਤੇ ਲੰਬੀ ਹੇਕ ਨਾਲ ਉਜਾੜ ਜੂਹ ਵਿੱਚ ਇੱਕ ਤਰ੍ਹਾਂ ਦੀ ਜ਼ਿੰਦਗੀ ਦਾ ਸਾਜ਼ ਛੇੜ ਦਿੱਤਾ। ਫੁੱਲ ਹਾਰ ਪਰੋ ਨਾ ਪਰੋ, ਅਸੀਂ ਤੇਰੇ ਹੋ ਗਏ, ਤੂੰ ਭਾਵੇਂ ਹੋ ਨਾ ਹੋ। ਗੀਤ ਸੁਣ ਕੇ ਚਰਨ ਦੇ ਪੈਰ ਜੁੜ ਗਏ। ਉਸ ਦੇ ਅੰਦਰੋਂ ਜ਼ਿੰਦਗੀ ਦਾ ਨਸ਼ਾ ਘੁਮਾਰੀਆਂ ਪਾ ਉੱਠਿਆ। ਮੁੜ੍ਹਕੇ ਵਿੱਚ ਭਿੱਜੇ ਸਰੀਰਾਂ ਵਿੱਚ ਦੀ ਠੰਡੀ ਹਵਾ ਦਾ ਬੁੱਲਾ ਨਿਕਲ ਗਿਆ। "ਬੰਦ ਕਰ ਓਏ ਉੱਲੂ ਦੇ ਪੱਠੇ, ਸ਼ਿਕਾਰ ਡਰਾਵੇਂਗਾ।" ਪਾਲ ਦੇ ਕੁਰੱਖਤ ਬੋਲ ਸੁਣ ਕੇ ਉਹ ਮੁੰਡਾ ਸਹਿਮ ਗਿਆ। ਭਾਰੇ ਸਰੀਰ 'ਤੇ ਚੜ੍ਹੀ ਵਰਜਿਸ਼ ਉਹਨਾਂ ਨੂੰ ਹੱਬੀ ਖਾਨ ਅਫ਼ਸਰ ਦਾ ਭੁਲੇਖਾ ਪਾ ਰਹੀ ਸੀ। ਜੋਗਿੰਦਰਪਾਲ ਨੇ ਦੂਰਬੀਨ ਅੱਖਾਂ ਤੋਂ ਲਾਹੁੰਦਿਆਂ ਆਖਿਆ, "ਉਹ ਸਾਹਮਣੇ, ਉਹ ਸਾਹਮਣੇ ਉਹੀ ਡਾਰ ਏ। ਤੁਸੀਂ ਚਰਨ ਉਹਨਾਂ ਨੂੰ ਟਾਹਲਾ ਦੇ ਕੇ ਇਸ ਮਹਿਰੇ 'ਚ ਲਿਆਓ। ਮੈਂ ਕੁੱਤੇ ਲੈ ਕੇ ਇੱਥੇ ਹੀ ਝਾੜੀ ਪਿੱਛੇ ਬੈਠਦਾ ਹਾਂ।" ਚਰਨ ਨੂੰ ਪਾਲ 'ਤੇ ਬੜਾ ਗੁੱਸਾ ਆਇਆ। ਉਸ ਐਨੇ ਸੋਹਣੇ ਗਾਉਂਦੇ ਬਾਜ਼ੀਗਰ ਮੁੰਡੇ ਨੂੰ ਕਿਉਂ ਘੂਰ ਦਿੱਤਾ? ਬੁੱਧੂ ਨਾ ਹੋਵੇ। ਪਰ ਉਹ ਬੁੱਧੂ ਆਪਣੇ ਦੂਜੇ ਸਾਥੀ ਨਾਲ ਟੇਢਾ-ਮੇਢਾ ਤੁਰ ਪਿਆ। ਉਹਨਾਂ ਅੱਧ ਮੀਲ ਦਾ ਚੱਕਰ ਕੱਟ ਕੇ ਡਾਰ ਨੂੰ ਮਹਿਰੇ ਦੇ ਨਾਕੇ ਵੱਲ ਟਾਹਲਾ ਦੇਣਾ ਸ਼ੁਰੂ ਕਰ ਦਿੱਤਾ। ਨੇੜੇ ਆਉਂਦੀ ਡਾਰ ਵੇਖ ਕੇ ਪਾਲ ਨੇ ਉਸੇ ਬਾਜ਼ੀਗਰ ਮੁੰਡੇ ਨੂੰ ਕੋਲ ਸੱਦਿਆ, "ਵੇਖ ਓਏ, ਆਹ ਫੜ ਕੁੱਤਿਆਂ ਦੇ ਪਟੇ। ਜਦੋਂ ਮੈਂ ਗੋਲੀ ਚਲਾਵਾਂ, ਉਦੋਂ ਹੀ ਕੁੱਤੇ ਛੱਡ ਦੇਵੀਂ। ਹਲਾ ਸਾਈ।" ਮੁੰਡੇ ਦੇ ਸੌਲੇ ਰੰਗ ਵਿੱਚ ਹਲਕੀ ਜਿਹੀ ਮੁਸਕਾਨ ਆ ਗਈ। ਜਦੋਂ ਡਾਰ ਠੀਕ ਪਾਲ ਦੇ ਬਰਾਬਰ ਆ ਗਈ, ਉਸ ਅੱਗੇ-ਪਿੱਛੇ ਠਾਹ-ਠਾਹ ਦੋਵੇਂ ਗੋਲੀਆਂ ਛੱਡ ਦਿੱਤੀਆਂ। ਕੁੱਤਿਆਂ ਛੁੱਟਣ ਲਈ ਹੜਬੜੀ ਮਚਾ ਦਿੱਤੀ ਕਿ ਬਾਜ਼ੀਗਰ ਮੁੰਡਿਆਂ ਨੇ ਪਟਿਆਂ ਵਿੱਚੋਂ ਉਂਗਲਾਂ ਖਿੱਚ ਲਈਆਂ। ਗੋਲੀਆਂ ਨਾਲ ਕੋਈ ਹਿਰਨੀ ਨਾ ਮੋਈ, ਸਗੋਂ ਪਿਛਲੀ ਗੋਲੀ ਨਾਲ ਨਿਵੇਕਲੀ ਚਰ ਰਹੀ ਇੱਕ ਨਾਗਰੀ ਬੱਕਰੀ ਮਿਆਂ ਦੀ ਦਰਦਨਾਕ ਆਵਾਜ਼ ਵਿੱਚ ਗੜਿਆਂਦੀ ਧੌਣ ਪਰਨੇ ਡਿੱਗ ਪਈ। ਬਾਜ਼ੀਗਰ ਮੁੰਡਾ ਇਸ ਤਰ੍ਹਾਂ ਬੱਕਰੀ ਵੱਲ ਭੱਜਿਆ, ਜਿਵੇਂ ਉਸ ਦੇ ਆਪਣੇ ਤਰਾਣ ਟੁੱਟ ਗਏ ਸਨ। ਉਸ ਦੇ ਮੂੰਹ 'ਤੇ ਸਹਿਮ ਛਾਇਆ ਹੋਇਆ ਸੀ ਤੇ ਦਿਲ ਵਿੱਚ ਗੁੱਸਾ ਭੜਕ ਰਿਹਾ ਸੀ।
ਉਹ ਅਜੀਬ ਤਰ੍ਹਾਂ ਥੜਕਦੇ ਜਜ਼ਬਾਤ ਵਿੱਚ ਹੋਸ਼-ਹਵਾਸ ਤੋਂ ਆਰੀ ਕੰਬ ਰਿਹਾ ਸੀ। ਪਾਲ ਕੁੱਤਿਆਂ ਪਿੱਛੇ ਭੱਜ ਗਿਆ। ਮੁੰਡੇ ਦਾ ਰੋਹ ਆਪਣੀ ਬੇਜ਼ੁਬਾਨੀ ਵਿੱਚ ਘੁਲ ਕੇ ਰਹਿ ਗਿਆ। ਨਾਗਰੀ ਦੀਆਂ ਖੂਬਸੂਰਤ ਅੱਖੀਆਂ ਵਿੱਚੋਂ ਪਾਣੀ ਵੇਖ ਕੇ ਉਸ ਦੀਆਂ ਆਪਣੀਆਂ ਅੱਖਾਂ ਵਿੱਚ ਪਾਣੀ ਆ ਗਿਆ। ਹਫ਼ੇ ਚਰਨ ਨੇ ਸਿੱਧਾ ਉਸ ਕੋਲ ਆ ਕੇ ਦਮ ਲਿਆ। ਅੱਗੇ ਮੁੰਡੇ ਦੀ ਬੱਕਰੀ ਮਰੀ ਵੇਖ ਕੇ ਉਹ ਬਹੁਤ ਹੀ ਪਛਤਾਇਆ। ਉਹ ਪਾਲ ਨਾਲ ਆਪਣੇ ਆਪ ਨੂੰ ਵੀ ਦੋਸ਼ੀ ਸਮਝਦਾ ਸੀ। ਉਸ ਨੂੰ ਕੋਈ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। "ਮਾਂ ਸਰਦਾਰਾ, ਗਰੀਬ ਮਾਰਿਆ ਗਿਆ।" ਮੁੰਡਾ ਫੁੱਟ-ਫੁੱਟ ਰੋ ਪਿਆ। "ਤੂੰ ਰੋ ਨਾ।" ਚਰਨ ਨੇ ਉਸ ਦਾ ਮੋਢਾ ਫੜ ਕੇ ਸਹਾਰਿਆ। "ਆਥਣੇ ਵੇਲੇ ਆਈਂ, ਮੈਂ ਤੇਰੀ ਬੱਕਰੀ ਦਾ ਮੁੱਲ ਦਿਊਂਗਾ।" ਉਹ ਵੀ ਜੀਅ ਭਿਆਣਾ ਜਿਹਾ ਹੋ ਕੇ ਉਹਨਾਂ ਦੇ ਪਿੱਛੇ ਤੁਰ ਪਿਆ। ਪਰ ਉਸ ਦੀ ਚਾਲ ਉੱਖੜ ਗਈ ਸੀ। ਗਰੀਬ ਮੁੰਡੇ ਦੀ ਰੋਣੀ ਸੂਰਤ ਮੁੜ-ਮੁੜ ਆਉਂਦੀ ਅਤੇ ਉਸ ਦਾ ਹਿਰਦਾ ਘਿਰਨ ਲੱਗ ਪੈਂਦਾ। ਕੁੱਤਿਆਂ ਇੱਕ ਹੰਭ ਗਏ ਵਕਟ ਨੂੰ ਮਾਰ ਘੱਤਿਆ ਸੀ। ਸ਼ਿਕਾਰੀ ਜਦੋਂ ਕੋਈ ਸ਼ਿਕਾਰ ਮਾਰ ਲਵੇ, ਤਦ ਖੁਸ਼ੀ ਉਸ ਦੇ ਆਪੇ ਵਿੱਚ ਸਮਾਂਦੀ ਨਹੀਂ। ਪਾਲ ਆਫਰਿਆ ਬੈਠਾ ਸੀ ਤੇ ਵਾਰ-ਵਾਰ ਸੀਹੇ ਦਾ ਮੂੰਹ ਚੁੰਮਦਾ ਸੀ। ਪਰ ਚਰਨ ਦਾ ਅੰਦਰ ਫੱਟੜ ਸ਼ਿਕਾਰ ਵਾਂਗ ਕੰਬੀ ਜਾ ਰਿਹਾ ਸੀ। ਉਸ ਦੇ ਅੰਗ ਨਿੱਸਲ ਪਏ ਹੋਏ ਸਨ। ਉਸ ਮਨ ਹੀ ਮਨ ਵਿੱਚ ਧਾਰ ਲਿਆ ਕਿ ਉਹ ਪਾਲ ਨਾਲ ਮੁੜ ਕਦੇ ਸ਼ਿਕਾਰ ਕਰਨ ਨਹੀਂ ਆਵੇਗਾ। ਹੁਣ ਉਹ ਆਵੇਗਾ ਵੀ ਕਿੰਨਾ ਕੁ ਚਿਰ? ਚਰਨ ਦੇ ਅੰਦਰ ਆਪਣੇ ਬਾਰੇ ਸੋਚ ਉਮੜ ਪਈ, ਜਿਹੜੀ ਹਰ ਵੇਲੇ ਉਸ ਦਾ ਖਹਿੜਾ ਨਹੀਂ ਸੀ ਛੱਡਦੀ। ਐਤਕੀਂ ਦੀ ਸਿਲੈਕਸ਼ਨ ਵਿੱਚ ਉਹ ਜ਼ਰੂਰ ਲਿਆ ਜਾਵੇਗਾ, ਉਸ ਦਾ ਵਿਸ਼ਵਾਸ ਮੁਸਕਾ ਪਿਆ। ਪਾਲ, ਆਪਣੇ ਪਿਤਾ ਜੀ ਨੂੰ ਜ਼ੋਰ ਦੇ ਕੇ ਆਖ, ਮੈਨੂੰ ਪਟਿਆਲੇ ਲੈ ਕੇ ਚੱਲਣਾ ਹੈ। ਮੈਂ ਆਖਾਂਗਾ, ਤੂੰ ਫ਼ਿਕਰ ਨਾ ਕਰ। ਚਰਨ ਸਮਝਦਾ ਸੀ ਕਿ ਇਹ ਪਿਓ-ਪੁੱਤ ਦੀਆਂ ਪਾਣੀ ਮਾਰਵੀਆਂ ਤਸੱਲੀਆਂ ਹਨ। ਉਸ ਨੂੰ ਯਕੀਨ ਨਹੀਂ ਆਉਂਦਾ ਸੀ, ਜਿੰਨਾ ਚਿਰ ਭਰਤੀ ਨਹੀਂ ਕਰਵਾ ਆਉਂਦੇ। ਜਗੀਰਦਾਰ ਨੂੰ ਨਾ ਤਾਂ ਉਹ ਜ਼ੋਰ ਦੇ ਕੇ ਕਹਿ ਸਕਦਾ ਸੀ ਤੇ ਨਾ ਉਸ ਬਿਨਾਂ ਕੋਈ ਹੋਰ ਆਸਰਾ ਸਮਝਦਾ ਸੀ। ਇੱਕ ਖਾਲੀ ਉਡੀਕ ਉਸ ਨੂੰ ਚੁਭਦੀ, ਕੰਮ ਤਾਂਘਦੀ ਉਮਰ ਦੇ ਸ਼ਾਨਦਾਰ ਦਿਨ ਕਿਉਂ ਅਜਾਈਂ ਬੀਤ ਰਹੇ ਹਨ? ਉਸ ਦੇ ਸੁਪਨਿਆਂ ਦੀਆਂ ਲੜੀਆਂ ਮਾਯੂਸ ਖਿਲਾ ਕੇ ਬੇਤਰਤੀਬ ਅਵਾਰਾ ਸਨ। ਅੱਗੇ ਉਸ ਦਾ ਪਿਤਾ ਹੀ ਵਾਹੀ ਦਾ ਕੰਮ ਕਰਦਾ ਸੀ। ਉਸ ਵੇਲੇ ਚਰਨ ਨੂੰ ਵੀ ਕੰਮ ਕਰਨ ਲਈ ਆਖਣਾ ਸ਼ੁਰੂ ਕਰ ਦਿੱਤਾ। ਹੁਣ ਉਹ ਪੜ੍ਹਾਈ ਦਾ ਬਹਾਨਾ ਨਹੀਂ ਸੀ ਲਾ ਸਕਦਾ। ਕਾਲਜ ਪੜ੍ਹਾਉਣ ਦੀ ਘਰ ਵਿੱਚ ਸਮਰੱਥਾ ਨਹੀਂ ਸੀ, ਜਿਸ ਕਰਕੇ ਚਰਨ ਨੇ ਆਪ ਹੀ ਨਾਂਹ ਆਖਿਆ। ਮਾਂ-ਬਾਪ ਦੀਆਂ ਆਸਾਂ ਵੀ ਚਰਨ ਦੀ ਨੌਕਰੀ 'ਤੇ ਹੀ ਲੱਗੀਆਂ ਹੋਈਆਂ ਸਨ। ਹਲ ਤੋਂ ਬਿਨਾਂ ਪਸ਼ੂਆਂ ਨੂੰ ਪੱਠੇ ਅਤੇ ਪਾਣੀ-ਧਾਣੀ ਦਾ ਸਾਰਾ ਕੰਮ ਹੌਲੀ-ਹੌਲੀ ਚਰਨ ਦੇ ਜ਼ੁੰਮੇ ਪੈ ਗਿਆ। ਸਵੇਰੇ ਉੱਠ ਕੇ ਡੰਗਰਾਂ ਨੂੰ ਪੱਠੇ ਪਾਉਂਦਾ, ਇੱਕ ਭਰੀ ਪੱਠਿਆਂ ਦੀ ਲੈਣ ਚਲਿਆ ਜਾਂਦਾ। ਹਾਲੀ ਦੀ ਰੋਟੀ ਦੇ ਕੇ ਆਉਂਦਾ, ਪੱਠਿਆਂ ਦੀ ਭਰੀ ਫਿਰ ਚੁੱਕ ਲਿਆਉਂਦਾ। ਪੱਠੇ ਕੁਤਰਨ ਵੇਲੇ ਵੀ ਉਹ ਆਪ ਹੀ ਹੱਥ ਮਸ਼ੀਨ ਨੂੰ ਲੱਗਦਾ ਹੁੰਦਾ ਸੀ। ਥੱਕੇ ਆਏ ਹਾਲੀ ਪਿਤਾ ਦਾ ਉਸ ਨੂੰ ਬੜਾ ਖ਼ਿਆਲ ਰਹਿੰਦਾ।
ਕੱਤੇ ਦਾ ਮਹੀਨਾ ਪੰਜਾਬ ਵਿੱਚ ਕਿਸਾਨ ਦੀ ਮਿਹਨਤ ਦਾ ਇੱਕ ਤਰ੍ਹਾਂ ਇਮਤਿਹਾਨ ਹੁੰਦਾ ਹੈ। ਇੰਨੀ ਕਰੜੀ ਅਤੇ ਦਿਨ-ਰਾਤ ਦੀ ਦੂਹਰੀ ਮਿਹਨਤ ਤੱਕ ਕੇ ਚਰਨ ਦਾ ਅੰਦਰ ਕੰਬ ਜਾਂਦਾ ਤੇ ਅੱਖਾਂ ਮੀਟਦਿਆਂ ਉਸ ਦੇ ਮੂੰਹੋਂ ਅਵੱਸ਼ ਨਿਕਲ ਜਾਂਦਾ, "ਜੱਟਾ, ਤੇਰੀ ਧੰਨ ਕਮਾਈ।" ਗੱਲ ਕੀ? ਚਰਨ ਖੇਤੀ ਦੇ ਕੰਮ ਵਿੱਚ ਮਹਿਰੇ ਦੀ ਨਵੀਂ ਭੋਂ ਵਾਂਗ ਵਾਹਿਆ ਗਿਆ। ਉੱਧਰ ਹਵਲਦਾਰੀ ਦੀ ਆਸ ਦਿਨੋਂ-ਦਿਨ ਪਤਲੀ ਪੈਂਦੀ ਜਾ ਰਹੀ ਸੀ। ਉਸ ਦੇ ਦਿਲ-ਦਿਮਾਗ਼ ਵਿੱਚੋਂ ਆਸ਼ਾਵਾਦੀ ਕਲਪਨਾ ਥੋੜ੍ਹਾ ਵੱਤਰ ਚੜ੍ਹ ਗਏ ਖੇਤ ਦੀਆਂ ਇੱਟਾਂ ਵਾਂਗ ਉੱਠਦੀ। ਪਰ ਹਾਲਾਤ ਦਾ ਸੁਹਾਗਾ ਫੇਹ ਕੇ ਪੱਧਰ ਕਰ ਜਾਂਦਾ। ਕੱਤਾ ਲੰਘ ਜਾਣ 'ਤੇ ਉਸ ਨੌਕਰੀ ਲਈ ਹੱਥ-ਪੈਰ ਮਾਰਨੇ ਸ਼ੁਰੂ ਕਰ ਦਿੱਤੇ। ਹਵਲਦਾਰੀ ਨਾ ਸਹੀ, ਛੋਟੀ-ਮੋਟੀ ਕਲਰਕੀ ਹੀ ਸਹੀ, ਆਪੇ ਮਿਹਨਤ ਕਰਕੇ ਤਰੱਕੀ ਕਰ ਜਾਵਾਂਗਾ। ਉਸ ਦਾ ਦਿਲ ਵਾਹੀ ਦੇ ਕੰਮ ਤੋਂ ਇਨਕਾਰੀ ਸੀ। ਉਸ ਦੇਖ ਲਿਆ ਸੀ ਕਿ ਖੇਤੀ ਵਿੱਚ ਪਸ਼ੂ ਬਣੇ ਰਹਿਣ 'ਤੇ ਵੀ ਕੁਝ ਪੱਲੇ ਨਹੀਂ ਪੈਂਦਾ। ਅਖ਼ਬਾਰਾਂ 'ਤੇ ਲੋੜ ਦੇ ਕਾਲਮ ਉਸ ਧਿਆਨ ਨਾਲ ਵੇਖਣੇ ਸ਼ੁਰੂ ਕਰ ਦਿੱਤੇ। ਥਾਂ ਪਰ ਥਾਂ ਦਰਖ਼ਾਸਤਾਂ ਦਿੱਤੀਆਂ। ਕੋਈ ਜਵਾਬ ਨਾ ਆਇਆ। ਜਿੱਥੋਂ ਆਇਆ, ਉਹਨਾਂ ਇੰਟਰਵਿਊ ਲਈ ਨਾ ਸੱਦਿਆ ਅਤੇ ਜਿਨ੍ਹਾਂ ਇੰਟਰਵਿਊ ਲਈ ਬੁਲਾਇਆ, ਉਹਨਾਂ ਕੋਈ ਸਿਫ਼ਾਰਸ਼ ਨਾ ਹੋਣ ਕਰਕੇ "ਅਫ਼ਸੋਸ ਹੈ" ਦੇ ਮਿੱਠੇ ਸ਼ਬਦਾਂ ਨਾਲ ਵਾਪਸ ਕਰ ਦਿੱਤਾ। ਉਸ ਦਾ ਸੁੰਨਾ ਹੋਇਆ ਦਿਮਾਗ਼ ਸੋਚਦਾ, ਇੰਨੀ ਸ਼ਾਨਦਾਰ ਫਸਟ ਡਿਵੀਜ਼ਨ ਤੇ ਮਜ਼ਬੂਤ ਸਿਹਤ ਨਾਲ ਵੀ ਮੈਂ ਹਰ ਥਾਂ ਤੋਂ ਰਿਜੈਕਟ ਕੀਤਾ ਜਾਂਦਾ ਹਾਂ, ਆਖ਼ਰ ਕਿਉਂ? ਉਸ ਦੀ ਰੰਗਲੀ ਜਵਾਨੀ ਵਿੱਚ ਖੁਸ਼ਕ ਅਕੇਵੇਂ ਜ਼ੋਰੋ-ਜ਼ੋਰ ਪ੍ਰਵੇਸ਼ ਕਰ ਰਿਹਾ ਸੀ। ਉਸ ਦੇ ਗੋਰੇ ਨਿਛੋਹ ਚਿਹਰੇ ਵਿੱਚ ਕਿਧਰੇ ਤਲਖ਼ੀਆਂ ਦੇ ਝੌਲੇ ਉੱਭਰ ਪੈਂਦੇ। ਨਿੱਕੀ-ਨਿੱਕੀ ਦਾੜ੍ਹੀ ਨਾਲ ਸੰਜੀਦਗੀ ਉਤਰ ਰਹੀ ਸੀ। ਉਹ ਕਿਤੇ ਖਲੋਤਾ ਜਾਂ ਬੈਠਾ ਸੋਚਾਂ ਦੇ ਵਾਹਣ 'ਚ ਰੁੜ੍ਹ ਜਾਂਦਾ। ਆਖ਼ਰ ਕਿਉਂ ਮਨੁੱਖ ਦੀਆਂ ਆਸਾਂ ਪੂਰੀਆਂ ਨਹੀਂ ਹੋ ਸਕਦੀਆਂ? ਜਿਵੇਂ ਮਨੁੱਖ ਚੰਗਾ ਸੋਚਦਾ ਹੈ, ਉਸੇ ਤਰ੍ਹਾਂ ਹੋ ਕਿਉਂ ਨਹੀਂ ਸਕਦਾ? ਸਿਵਾਏ ਰਾਜ ਅਤੇ ਭਰਪੂਰ ਦੀਆਂ ਮਿਲਣੀਆਂ ਅਤੇ ਚਿੱਠੀਆਂ ਦੇ ਉਸ ਦੀ ਜ਼ਿੰਦਗੀ ਵਿੱਚੋਂ ਲਗਭਗ ਖ਼ਤਮ ਹੀ ਹੋ ਗਿਆ। ਉਸ ਇੱਕ ਵਾਰ ਰਾਜ ਨੂੰ ਲਿਖਿਆ, "ਤੁਸੀਂ ਮੈਨੂੰ ਛੇਤੀ ਖ਼ਤ ਲਿਖਿਆ ਕਰੋ। ਮੈਂ ਬੜਾ ਉਦਾਸ ਹੋ ਜਾਂਦਾ ਹਾਂ। ਮੈਂ ਚਾਹੁੰਦਾ ਹਾਂ ਮੈਨੂੰ ਤੁਹਾਡੇ ਬਿਨਾਂ ਕੁਝ ਨਾ ਦਿਸੇ। ਇਸ ਚੰਦਰੀ ਦੁਨੀਆਂ ਵਿੱਚ ਪਿਆ ਹੀ ਕੀ ਹੈ? ਰਾਜ, ਮੈਂ ਸੱਚ ਆਖਦਾ ਹਾਂ, ਮੇਰੀ ਸਾਰੀ ਉਮਰ ਤੁਹਾਡੇ ਕੇਸਾਂ ਵਿੱਚ ਗੁਆਚ ਜਾਣ ਲਈ ਇੱਕ ਰਾਤ ਹੋ ਜਾਵੇ। ਮੈਂ ਚਿੱਟੀਆਂ ਤਲਖ਼ ਦੁਪਹਿਰਾਂ ਨਹੀਂ ਵੇਖਣਾ ਚਾਹੁੰਦਾ। ਤੁਹਾਥੋਂ ਦੂਰ ਮੈਂ ਕਿਸੇ ਤਰ੍ਹਾਂ ਵੀ ਅਕੇਵਾਂ ਬਰਦਾਸ਼ਤ ਨਹੀਂ ਕਰ ਸਕਦਾ। ਕਹੋ, ਆਪਣੀਆਂ ਪਲਕਾਂ ਦੇ ਬੂਹੇ ਖੋਲ੍ਹ ਕੇ ਅੰਦਰ ਆ ਜਾਣ ਦੇਵੋਗੇ ਇੱਕ ਪਿਆਸੇ, ਭਟਕਦੇ ਅਤੇ ਥੱਕੇ-ਟੁੱਟੇ ਰਾਹੀ ਨੂੰ?" ਹੋਰ ਬੱਸ।
ਚਰਨ ਦੋ ਭੈਣਾਂ ਦਾ ਭਰਾ ਸੀ। ਵੱਡੀ ਵਿਆਹੀ ਸੀ ਤੇ ਛੋਟੀ ਵਿਆਹੁਣ ਵਾਲੀ ਸੀ। ਘਰ ਰਹਿਣ ਕਰਕੇ ਚਰਨ ਨੂੰ ਕਬੀਲਦਾਰੀ ਦਾ ਖ਼ਰਚ ਮਹਿਸੂਸ ਹੋਣ ਲੱਗਾ। ਉਸ ਦਾ ਪਿਤਾ ਲੋੜੀਂਦੀਆਂ ਚੀਜ਼ਾਂ ਵਸਤ ਚਰਨ ਤੋਂ ਹੀ ਮੰਗਵਾਉਂਦਾ। ਘਰ ਦੀ ਮਾਮੂਲੀ ਆਮਦਨ ਤੋਂ ਬਹੁਤਾ ਖ਼ਰਚ ਤੱਕ ਕੇ ਉਹ ਕੰਬ ਜਾਂਦਾ। ਇਸ ਤਰ੍ਹਾਂ ਗੁਜ਼ਾਰਾ ਕਿਵੇਂ ਹੋਵੇਗਾ? ਨੌਕਰੀ ਦੀ ਭਾਲ ਵਿੱਚ ਖੱਜਲ-ਖੁਆਰ ਹੁੰਦਿਆਂ ਸਾਉਣੀ ਪਿੱਛੋਂ ਹਾੜ੍ਹੀ ਆ ਜਾਂਦੀ। ਉਸ ਦਾ ਪਿਤਾ ਜਵਾਨ ਧੀ ਦਾ ਵਿਆਹ ਇਸ ਸਾਲ ਕਰ ਦੇਣਾ ਚਾਹੁੰਦਾ ਸੀ। ਲਹੂ ਸੁਕਾਉਣ ਵਾਲੀਆਂ ਸੋਚਾਂ ਉਸ ਨੂੰ ਪਿਤਾ ਤੋਂ ਵਿਰਾਸਤ ਵਿੱਚ ਮਿਲ ਰਹੀਆਂ ਸਨ। ਉਸ ਦੇ ਮਾਤਾ-ਪਿਤਾ ਸਮਝਦੇ ਸਨ ਕਿ ਜੱਟਾਂ ਕਿਸਾਨਾਂ ਲਈ ਖ਼ੁਸ਼ਹਾਲੀ ਦੇ ਸਮੇਂ ਬਹੁਤ ਘੱਟ ਲੱਗੇ ਹਨ ਅਤੇ ਬਹੁਤਾ ਠੂਠੇ ਨਾਲ ਕਨਾਲਾ ਹੀ ਵੱਜਦਾ ਆਇਆ ਏ। ਸਮੇਂ ਦਾ ਚੱਜ ਚੰਗਾ ਨਹੀਂ। ਇਸ ਲਈ ਕੁੜੀ ਦੇ ਵਿਆਹ ਬਾਰੇ ਉਹਨਾਂ ਪੱਕੀ ਧਾਰ ਲਈ। ਭੁੱਖੇ ਰਹਿ ਸਕਦੇ ਹਾਂ, ਪਰ ਆਣ ਅਣਖ ਅਤੇ ਇੱਜ਼ਤ ਨੂੰ ਹੱਥੋਂ ਨਹੀਂ ਗਵਾਇਆ ਜਾ ਸਕਦਾ। ਐਤਕੀਂ ਹਾੜ੍ਹੀ ਵਿੱਚ ਦਾਣੇ ਉਸ ਨੂੰ ਮਰ ਭਿੰਨ ਕੇ ਸਾਲ ਭਰ ਦੇ ਖ਼ਰਚ ਜੋਗੇ ਮਸੀਂ ਹੋਏ ਸਨ। ਕੁੱਲ 9 ਕਮਾਹ ਪੈਲੀ ਉਸ ਦੀ ਮਲਕੀਅਤ ਸੀ ਅਤੇ 10 ਕਮਾਹ ਦੀ ਉਸ ਦੇ ਜਾਗੀਰਦਾਰ ਨੂੰ ਬਟਾਈ ਦਿੱਤੀ ਸੀ। ਮਾਲੀਆਂ, ਹੱਟੀ ਦਾ ਖ਼ਰਚਾ, ਬਲਦਾਂ ਦੀ ਖ਼ੁਰਾਕ, ਬੀ-ਬਹੋੜਾ ਅਤੇ ਨੂਣ-ਤੇਲ ਦੇ ਹੋਰ ਸੈਂਕੜੇ ਖ਼ਰਚ ਸਨ, ਜਿਹੜੇ ਉਹਨਾਂ ਦੀ ਸੰਕੋਚ ਨੂੰ ਝਟਪਾ ਮਾਰ ਰਹੇ ਸਨ। ਚਰਨ ਦੇ ਪਿਤਾ ਰਤਨ ਸਿੰਘ ਨੇ ਉਸ ਨੂੰ ਜਵਾਨ ਅਤੇ ਬਰਾਬਰ ਦਾ ਜਾਣ ਕੇ ਸਲਾਹ ਪੁੱਛੀ। "ਆਟੇ-ਕੋਟੇ ਦਾ ਤਾਂ ਵਿਆਹ ਨੂੰ ਸਰ ਜਾਵੇਗਾ। ਬੀਅ ਵਾਲੀ ਕਣਕ ਪਿਹਾ ਲਵਾਂਗੇ ਅਤੇ ਕੱਤੇ ਨੂੰ ਵਿਆਜੀ ਤੋਂ ਲੈ ਕੇ ਬੀ ਪਾ ਲਵਾਂਗੇ। ਟੂਮ ਅਸਾਂ ਕੁੜੀ ਨੂੰ ਕੋਈ ਨਹੀਂ ਪਾਉਣੀ ਤੇ ਨਾ ਪਾਈ ਜਾ ਸਕਦੀ ਏ। ਖੰਡ, ਘਿਓ ਤੇ ਚੌਲਾਂ ਦੇ ਸੀਤੇ ਦੀ ਮੁਸ਼ਕਲ ਐ।" ਚੰਨ ਦੀ ਮਾਂ ਸੱਦੀ ਪਿੱਛੋਂ ਹੀ ਬੋਲ ਪਈ, "ਕੁੜੀ ਨੂੰ ਚਾਰ ਐਰਿਆਂ ਤੋਂ ਬਿਨਾਂ ਹੀ ਤੋਰ ਦਿਓ। ਮਾੜੇ-ਮੋਟੇ ਸੰਦੂਖ ਦੀਆਂ ਫੱਟੀਆਂ ਵੀ ਚਾਹੀਦੀਆਂ।" ਚਰਨ ਨੂੰ ਕੋਈ ਖ਼ਾਸ ਗੱਲ ਨਾ ਅੱਪੜੀ। ਉਹ ਅਜਿਹੇ ਮਾਮਲਿਆਂ ਵਿੱਚ ਪਿਆ ਹੀ ਨਹੀਂ ਸੀ। "ਸਾਨੂੰ ਬਾਪੂ ਜੀ ਖ਼ਰਚ ਥੋੜ੍ਹੇ ਤੋਂ ਥੋੜ੍ਹਾ ਕਰਨਾ ਚਾਹੀਦਾ ਏ।" "ਭਲਾ ਦੱਸ ਤਾਂ ਸਹੀ, ਥੋੜ੍ਹਾ ਕਿਵੇਂ ਕਰੀਏ?" ਰਤਨ ਸਿੰਘ ਦੇ ਕਣਕ ਬੰਨੇ ਰੰਗ ਵਿੱਚ ਚਿੰਤਾ ਦੇ ਚਿੰਨ੍ਹ ਸਾਫ਼ ਦਿਸਦੇ ਸਨ ਅਤੇ ਉਹ ਕਰਵੜੀ ਦਾੜ੍ਹੀ ਖੁਰਕ ਰਿਹਾ ਸੀ। "ਮੇਲ ਉੱਕਾ ਨਹੀਂ ਸੱਦੋ, ਜੰਨ ਦੇ ਪੰਜ ਆਦਮੀ ਬੱਸ।" ਸੱਦੀ ਨੇ ਸਿਰ ਮਾਰਦਿਆਂ ਅਤੇ ਹੱਥ ਦੇ ਇਸ਼ਾਰੇ ਨਾਲ ਰੋਕਦਿਆਂ ਕਿਹਾ, "ਪਹਿਲੇ ਵਿਆਹ ਵਿੱਚ ਅਸੀਂ ਮੇਲ ਨਹੀਂ ਸੱਦ ਸਕੇ ਤੇ ਜੇ ਹੁਣ ਵੀ ਨਾ ਸੱਦਿਆ ਤਾਂ ਨੱਕ ਵੱਢਿਆ ਜਾਊਗਾ। ਕੁੜੀ ਅਤੇ ਪ੍ਰਾਹੁਣੇ ਨੂੰ ਕਿਵੇਂ ਨਾ ਸੱਦੋਗੇ? ਜੰਨ ਬਿਨਾਂ ਕੁੜੀ ਦਾ ਬੇਗਾਨੇ ਘਰ ਵਸੇਬਾ ਕਿਵੇਂ ਹੋਊ? ਕੁੜੀ ਨੂੰ ਅਗਲੇ ਸਾਰੀ ਉਮਰ ਮਿਹਣਿਆਂ ਵਿੱਚ ਸਾੜਨਗੇ ਬਈ ਤੇਰੇ ਮਾਪੇ ਨੀਤ ਦੇ ਚੰਦਰੇ ਸੀ, ਜਿਹੜੇ ਚਾਰ ਆਦਮੀ ਜੰਨ ਵੀ ਨਾ ਸੱਦ ਸਕੇ।" ਰਤਨ ਸਿੰਘ ਨੇ ਧੀਰਜ ਨਾਲ ਆਖਿਆ, "ਭਾਗਾਂ ਵਾਲੀਏ, ਸਿਆਣੇ ਆਖਦੇ ਐ, ਜੇਹੀ ਵਾਹ ਓਹਾ ਉਰਲਾ। ਅਸੀਂ ਅਸੀਂ ਭਾਵੇਂ ਸਾਰੀ ਉਮਰ ਔਖੇ ਹੋ ਜਾਈਏ, ਪਰ ਧੀਆਂ ਦਾ ਦੁੱਖ ਨਹੀਂ ਸਹਾਰ ਸਕਦੇ। ਅਸਾਂ ਅੱਗੇ ਚੰਗਾ ਸਾਹਾ ਕੀਤਾ ਏ, ਹੁਣ ਨੱਕ ਨਹੀਂ ਵਢਾਉਣਾ। ਚੰਗਾ, ਤੇਰੀ ਮਰਜ਼ੀ, ਨੱਕ ਰਹੂ ਜਾਂ ਝੁੱਗੀ ਦੇ ਕੱਖ ਰਹਿਣਗੇ। ਪਰ ਥੋੜ੍ਹੀਆਂ ਬਹੁਤ ਚਾਂਦੀ ਦੀਆਂ ਪੁਰਾਣੀਆਂ ਟੂਮਾਂ ਪਈਆਂ ਸਨ, ਉਹ ਵੇਚ ਦਿੱਤੀਆਂ। ਇੱਕ ਕੀਮਤੀ ਬਲਦ ਵੇਚ ਦਿੱਤਾ ਤੇ ਹੋਰ ਕੰਮ ਸਾਰਨ ਵਾਲਾ ਸਸਤਾ ਲੈ ਲਿਆ। ਰਕਮ ਹਾਲੇ ਵੀ ਥੋੜ੍ਹੀ ਸੀ। ਚਰਨ ਨੇ ਪਾਲ ਨੂੰ 200 ਰੁਪਈਆਂ ਦੀ ਸਹਾਇਤਾ ਲਈ ਕਿਹਾ। ਪਾਲ ਨੇ ਆਪਣੇ ਕੋਲ ਤਾਂ ਨਹੀਂ ਸਨ, ਪਰ ਫਿਰ ਵੀ ਜੇਰਾ ਕਰਕੇ ਆਪਣੇ ਪਿਤਾ ਤੋਂ ਮੰਗ ਕੀਤੀ। ਜਗੀਰਦਾਰ ਨੂੰ ਜਦੋਂ ਪਤਾ ਲੱਗਾ ਕਿ 200 ਚਰਨ ਕੋਲ ਜਾਣਾ ਏ, ਉਸ ਸਾਫ਼ ਨਾਂਹ ਕਰ ਦਿੱਤੀ। ਤੁਹਾਨੂੰ ਚਰਨ ਨਾਲ ਕੀ? ਰੁਪਈਏ ਮੋੜਨ ਦਾ ਮੈਂ ਜ਼ਿੰਮੇਵਾਰ ਹਾਂ, ਪਾਲ ਨੇ ਥੋੜ੍ਹੀ ਦਲੇਰੀ ਨਾਲ ਆਖਿਆ। ਮੈਂ ਉਸ ਦੀ ਕੋਈ ਮਦਦ ਨਹੀਂ ਕਰਨੀ। ਕਿਉਂ? ਉਸ ਨੇ ਅਜੇ ਪਰਸੋਂ ਬਖ਼ਤਗੜ੍ਹ ਦੇ ਕਿਸਾਨਾਂ ਦੇ ਜਲਸੇ ਵਿੱਚ ਨਜ਼ਮ ਪੜ੍ਹੀ ਸੀ। ਜਦੋਂ ਉਸ ਅੱਗੋਂ ਪਿੱਛੋਂ ਸਾਡੇ ਲਈ ਸੱਪ ਬਣਨਾ ਏ, ਮੇਰਾ ਦਿਮਾਗ਼ ਖ਼ਰਾਬ ਹੋਇਆ ਉਹਨੂੰ ਦੁੱਧ ਪਿਆਵਾਂ? ਜਗੀਰਦਾਰ ਨੇ ਪਾਲ ਵੱਲੋਂ ਮੂੰਹ ਫੇਰ ਲਿਆ। ਨਹੀਂ ਪਿਤਾ ਜੀ, ਇਹ ਝੂਠ ਹੈ। ਉਹਨੂੰ ਹਾਲੇ ਤੱਕ ਇਹੋ ਜਿਹੀ ਕੋਈ ਪਾਹ ਨਹੀਂ। ਮੈਨੂੰ ਚੰਗੀ ਤਰ੍ਹਾਂ ਪਤਾ, ਉਹ ਮੇਰਾ ਯਾਰ ਹੈ। ਹਾਂ, ਉਸ ਦਾ ਬੋਲ ਸੁਰੀਲਾ, ਕਿਵੇਂ ਐਵੇਂ ਕਿਸੇ ਧੱਕੋ-ਧੱਕੀ ਭਾਵੇਂ ਸਟੇਜ 'ਤੇ ਖੜ੍ਹਾ ਕਰ ਦਿੱਤਾ ਹੋਵੇ। ਮੈਂ ਅਗਾਂਹ ਵਾਸਤੇ ਉਸ ਨੂੰ ਤਾੜ ਦੇਵਾਂਗਾ। ਪਾਲ ਨੇ ਚਰਨ ਦੀ ਹਰ ਸੰਭਵ ਸਫ਼ਾਈ ਪੇਸ਼ ਕੀਤੀ, ਪਰ ਜਗੀਰਦਾਰ 'ਤੇ ਕੋਈ ਅਸਰ ਨਾ ਪਿਆ। ਨਹੀਂ, ਮੇਰੇ ਕੋਲ ਕੋਈ ਪੈਸਾ ਨਹੀਂ। ਜਗੀਰਦਾਰ ਸਿਰ ਮਾਰਦਾ ਵਿਹੜੇ ਵਿੱਚੋਂ ਚੁਬਾਰੇ ਨੂੰ ਚੜ੍ਹ ਗਿਆ। ਪਾਲ ਨੇ ਚਰਨ ਨੂੰ ਬੜੇ ਅਫ਼ਸੋਸ ਨਾਲ ਜਵਾਬ ਦਿੱਤਾ ਕਿ ਪਿਤਾ ਜੀ ਕਿਸੇ ਤਰ੍ਹਾਂ ਵੀ ਨਾ ਮੰਨੇ। ਉਹ ਤੇਰੀ ਬਖ਼ਤਗੜ੍ਹ ਦੀ ਕਵਿਤਾ ਸੁਣ ਕੇ ਗੁੱਸੇ ਸਨ। ਚਰਨ ਬਹੁਤ ਮਾਯੂਸ ਹੋਇਆ। ਉਸ ਦੇ ਦਿਮਾਗ਼ ਵਿੱਚ ਜਗੀਰਦਾਰਾਂ ਦੀ ਯਾਰੀ ਦੀਆਂ ਕਈ ਤਸਵੀਰਾਂ ਉੱਭਰੀਆਂ। ਹੱਲਾਸ਼ੇਰੀ, ਫਿਰ ਲਾਰੇ, ਪਿੱਛੋਂ ਸਾਫ਼ ਨਾਂਹ। ਉਸ ਨੂੰ ਭਰਪੂਰ ਦੀਆਂ ਆਖੀਆਂ ਗੱਲਾਂ ਯਾਦ ਆ ਰਹੀਆਂ ਸਨ। ਵੱਡੇ ਆਦਮੀ ਛੋਟਿਆਂ ਦੇ ਕਦੇ ਯਾਰ ਨਹੀਂ ਹੁੰਦੇ। ਕਿਤੇ ਹੱਥ ਨਾ ਅੜਦਾ ਵੇਖ ਰਤਨ ਸਿੰਘ ਨੂੰ 500 ਰੁਪਇਆ ਵਿਆਜ 'ਤੇ ਲੈਣਾ ਪਿਆ। ਚਰਨ ਨੂੰ ਆਪਣਾ ਘਰ ਖ਼ਰਚੇ ਦੀ ਖੱਡ ਜਾਪਿਆ, ਜਿਹੜੀ ਪਤਾ ਨਹੀਂ ਵਿੱਚੇ ਵਿੱਚ ਕਿੱਧਰ ਨੂੰ ਨਿੱਘਰਦੀ ਜਾ ਰਹੀ ਸੀ। ਉਸ ਦੇ ਆਸਾਂ ਦੇ ਸਵਰਗ ਦੀਆਂ ਪੌੜੀਆਂ ਅਸਲੋਂ ਟੁੱਟ ਚੁੱਕੀਆਂ ਸਨ। ਉਹ ਘਰ ਵੱਲੋਂ ਅੱਖਾਂ ਮੀਟ ਲੈਣਾ ਚਾਹੁੰਦਾ ਸੀ ਤੇ ਨਹੀਂ ਸੀ ਚਾਹੁੰਦਾ ਉਸ ਨੂੰ ਭੈਣ ਦਾ ਵਿਆਹ ਦਿਸੇ। ਵਿਆਜ ਲੈਣ ਵਾਲਾ ਸੇਠ, ਦੁਕਾਨ ਦਾ ਖ਼ਰਚਾ, ਮਾਮਲੇ ਵਾਲਾ ਨੰਬਰਦਾਰ ਤੋੜੋ-ਤੋੜ ਖਾਂਦੇ ਦਿਸਣ। ਪਟਾਈ ਲੈਂਦਾ ਜਗੀਰਦਾਰ ਹੁਣ ਉਸ ਨੂੰ ਜਮਦੂਤਾਂ ਵਾਂਗ ਘੂਰ ਰਿਹਾ ਸੀ। ਧੰਨਵਾਦ।